ਸੇਵਾ ਹੀ ਕਰ ਰਹੇ ਹੋ ਜਦ?
ਅ, ਬਿਲਕੁਲ ਫ੍ਰੀ ਸੇਵਾ ਚੱਲ ਰਹੀ ਹੈ, ਫ੍ਰੀ ਮੈਡੀਕਲ ਸੇਵਾ ਔਰ ਫਸਟ ਏਡ ਸੇਵਾ ਚੱਲ ਰਹੀ ਹੈ। ਤੇਰਾਂ ਫਰਵਰੀ ਤੋਂ ਨਿਰੰਤਰ ਚੱਲ ਰਹੀ ਹੈ ਔਰ ਹਾਲੇ ਤੱਕ ਵੀ ਫ੍ਰੀ ਸੇਵਾ ਹੀ ਚੱਲ ਰਹੀ ਹੈ।
ਪਹਿਲੇ ਤੇਰਾਂ ਤਰੀਕ ਤੋਂ ਗੋਲੇ ਬੰਬ ਵਰਦਿਆਂ 'ਚ ਇਹਨਾਂ ਨੇ ਸਾਡੇ ਟਾਂਕੇ ਪੱਟੀਆਂ ਜਿੱਥੇ ਬਜ਼ੁਰਗਾਂ ਦੇ ਸੱਟਾਂ ਲੱਗਦੀਆਂ ਸੀ ਕੀਤੇ। ਫਿਰ
ਕੀ ਮਨ ਦੇ ਵਿੱਚ ਆਇਆ ਵੀ ਤੁਸੀਂ ਅੰਮ੍ਰਿਤ ਛਕਿਆ ਜੀ?
ਅ, ਮਨ ਦੇ ਵਿੱਚ ਦੇਖੋ ਬਾਈ ਜੀ, punjab ਦਾ ਪੁੱਤਰ ਹੋਣ ਦੇ ਨਾਤੇ ਹਰੇਕ punjab ਵਾਸੀ ਨੂੰ ਪਤਾ ਆ, ਜਿਹੜਾ ਆਪਣੇ ਗੁਰੂ ਤੋਂ ਮੇ- ਬੇਮੁਖ ਹੋਇਆ ਜਾਂ ਜਿਹਨੇ ਜਿਹੜਾ ਸਿੱਖੀ ਸਰੂਪ 'ਚ ਨਹੀਂ ਹੈਗਾ, ਕਿ ਸਾਡੇ ਗੁਰੂਆਂ ਦੀ ਕੀ ਦੇਣ ਸੀ, ਸਾਡਾ ਇਤਿਹਾਸ ਕੀ ਆ। ਹਰੇਕ ਦੇ ਦਿਮਾਗ 'ਚ ਇਹ ਤਾਂ ਪਤਾ ਹੈ ਵੀ ਅਸੀਂ ਗਲਤ ਰਾਹ ਤੇ ਚੱਲ ਚੱਲ ਗਏ ਆ। ਉਹ ਸਹੀ ਰਾਹ ਤੇ ਆਉਣਾ ਕਦੋਂ ਆ, ਉਹ ਮਹਾਰਾਜ ਦਾ ਹੁਕਮ ਆ ਜਾਂ ਆਪਣੀ ਮਰਜ਼ੀ ਆ।
ਇਹ ਪੰਥ ਖਾਲਸੇ ਦੀ ਮੈਂ ਕਹੂੰਗਾ ਭੈਣ ਧੀ ਆ, ਸਾਨੂੰ ਜਿੱਥੇ ਵੀ ਇਹਦੀ ਲੋੜ ਪਈ ਅਸੀਂ ਮਦਦ ਡਟ ਕੇ ਖੜਾਂਗੇ।
ਸੋ।
ਭੈਣ
ਅ, ਤੇਰਾਂ ਤਰੀਕ ਤੋਂ ਲਗਾਤਾਰ ਆਪਾਂ ਸ਼ੰਭੂ ਬਾਰਡਰ ਤੇ ਹੀ ਸੀਗੇ ਔਰ ਵਿੱਚ ਇੱਕ ਵਾਰੀ ਸਿਰਫ ਕੱਪੜੇ ਲੈਣ ਗਏ ਸੀ ਔਰ ਇੱਕ ਮੈਂ ਕੱਲ ਜਾ ਕੇ ਆਈ ਹਾਂ ਦੁਬਾਰਾ ਆਪਣੇ ਘਰ, ਮਤਲਬ ਦੋ ਵਾਰੀ ਗਏ ਹਾਂ ਹਾਲੇ ਤੱਕ ਘਰ। ਅ, ਜਦੋਂ ਆਪਾਂ ਤੇਰਾਂ ਫਰਵਰੀ ਤੋਂ ਜਿੱਦਾਂ ਮਹਾਰਾਜ ਨੇ ਸੇਵਾ ਸਾਡੇ ਤੋਂ ਲਈ ਔਰ ਆਪਾਂ ਨਿਰੰਤਰ ਸੇਵਾ ਹਾਲੇ ਤੱਕ ਤੇਰਾਂ ਫਰਵਰੀ ਤੋਂ ਚੱਲ ਰਹੀ ਹੈ। ਏਦਾਂ ਹੀ ਸੰਗਤਾਂ ਦੇ ਪਿਆਰ ਨਾਲ ਗੁਰੂ ਮਹਾਰਾਜ ਦੀ ਕਿਰਪਾ ਹੋਈ ਸਾਡੇ ਦੋਨਾਂ ਤੇ ਕਿ ਆਪਾਂ ਤਿੰਨ ਮਾਰਚ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਅੰਮ੍ਰਿਤਪਾਨ ਕੀਤਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਤੁਸੀਂ? ਪਹਿਲਾਂ ਤਾਂ ਤੇਰਾਂ ਤਰੀਕ ਦੇ ਤੇਰਾਂ ਫਰਵਰੀ ਜਦੋਂ ਅੰਦੋਲਨ ਲੱਗਿਆ, ਦੋ ਮਹੀਨੇ ਤੋਂ ਉੱਪਰ ਹੋ ਗਿਆ, ਜੁੜੇ ਹੋਏ ਹੋ, ਕੀ ਕਹੋਗੇ ਇਹਦੇ ਬਾਰੇ? ਤੇ ਅੰਮ੍ਰਿਤ ਵੀ ਤੁਸੀਂ ਛਕਿਆ ਸੀਗਾ ਜੀ।
ਅ, ਹਾਂਜੀ, ਅੰਮ੍ਰਿਤ ਜਿੱਦਾਂ ਕਿ ਅ, ਸੰਗਤਾਂ ਵਿੱਚ ਰੱਬ ਵਸਦਾ ਹੈ। ਜਦੋਂ ਆਪਾਂ ਤੇਰਾਂ ਫਰਵਰੀ ਤੋਂ ਜਿੱਦਾਂ ਮਹਾਰਾਜ ਨੇ ਸੇਵਾ ਸਾਡੇ ਤੋਂ ਲਈ ਔਰ ਆਪਾਂ ਨਿਰੰਤਰ ਸੇਵਾ ਹਾਲੇ ਤੱਕ ਤੇਰਾਂ ਫਰਵਰੀ ਤੋਂ ਚੱਲ ਰਹੀ ਹੈ। ਏਦਾਂ ਹੀ ਸੰਗਤਾਂ ਦੇ ਪਿਆਰ ਨਾਲ ਗੁਰੂ ਮਹਾਰਾਜ ਦੀ ਕਿਰਪਾ ਹੋਈ ਸਾਡੇ ਦੋਨਾਂ ਤੇ ਕਿ ਆਪਾਂ ਤਿੰਨ ਮਾਰਚ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਅੰਮ੍ਰਿਤਪਾਨ ਕੀਤਾ ਸੀਗਾ। ਹਾਂਜੀ।
ਇਹਦੇ ਬਾਰੇ ਕੀ ਕਹੋਗੇ, ਜਿਹੜਾ ਅੰਦੋਲਨ ਇੰਨੇ- ਇੰਨੇ ਲੰਬਾ ਲੱਗਿਆ ਹੋਇਆ ਹੈ, ਤੁਸੀਂ ਇੱਥੇ ਹੀ ਰਹਿ ਰਹੇ ਹੋ ਜਦ ਉਸ ਟਾਈਮ ਦੇ ਜਾਂ ਘਰੇ ਵੀ ਜਾ ਕੇ ਆਏ ਹੋ ਕਦੇ?
ਅ, ਤੇਰਾਂ ਤਰੀਕ ਤੋਂ ਲਗਾਤਾਰ ਆਪਾਂ ਸ਼ੰਭੂ ਬਾਰਡਰ ਤੇ ਹੀ ਸੀਗੇ ਔਰ ਵਿੱਚ ਇੱਕ ਵਾਰੀ ਸਿਰਫ ਕੱਪੜੇ ਲੈਣ ਗਏ ਸੀ ਔਰ ਇੱਕ ਮੈਂ ਕੱਲ ਜਾ ਕੇ ਆਈ ਹਾਂ ਦੁਬਾਰਾ ਆਪਣੇ ਘਰ, ਮਤਲਬ ਦੋ ਵਾਰੀ ਗਏ ਹਾਂ ਹਾਲੇ ਤੱਕ ਘਰ, ਅ, ਜਦੋਂ ਤੋਂ ਧਰਨਾ ਲੱਗਾ ਹੋਇਆ ਹੈ। ਹਾਂਜੀ।
ਫ੍ਰੀ ਸੇਵਾ ਹੀ ਕਰ ਰਹੇ ਹੋ ਜਦ?
ਅ, ਬਿਲਕੁਲ ਫ੍ਰੀ ਸੇਵਾ ਚੱਲ ਰਹੀ ਹੈ, ਫ੍ਰੀ ਮੈਡੀਕਲ ਸੇਵਾ ਔਰ ਫਸਟ ਏਡ ਸੇਵਾ ਚੱਲ ਰਹੀ ਹੈ। ਤੇਰਾਂ ਫਰਵਰੀ ਤੋਂ ਨਿਰੰਤਰ ਚੱਲ ਰਹੀ ਹੈ ਔਰ ਹਾਲੇ ਤੱਕ ਵੀ ਫ੍ਰੀ ਸੇਵਾ ਹੀ ਚੱਲ ਰਹੀ ਹੈ ਜੀ।
ਤੇ ਉਹ ਫਿਰ ਆਮਦਨ ਦਾ ਸਾਧਨ ਕੀ ਹੈ ਤੁਹਾਡਾ ਫਿਰ ਅੱਗੇ?
ਹਜੇ ਤੱਕ ਤਾਂ ਆਮਦਨ ਦਾ ਕੋਈ ਵੀ ਸਾਧਨ ਨਹੀਂ ਹੈ। ਮਹਾਰਾਜ ਆਪੇ ਕੋਈ ਨਾ ਕੋਈ ਹੀਲਾ ਕਰੂਗੇ ਕਿ ਅ- ਸਾਨੂੰ ਦਸਾਂ ਨੋਹਾਂ ਦੀ ਕਿਰਤ ਕਮਾਈ ਦੀ ਦਾਤ ਬਖਸ਼ਣ ਤਾਂ ਕਿ ਆਪਾਂ ਆਪਣਾ ਆਮਦਨ ਦਾ ਸਾਧਨ ਵੀ ਕੱਢ ਸਕੀਏ ਔਰ ਏਦਾਂ ਹੀ ਸੰਗਤਾਂ ਦੇ ਨਾਲ ਉਹਨਾਂ ਦੇ ਨਾਲ ਸੇਵਾ ਕਰ ਸਕੀਏ।
ਇਹਦੇ ਬਾਰੇ
ਭਾਜੀ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਇਹ ਭੈਣ ਬਾਰੇ। ਉਹ ਭਾਜੀ ਨੇ ਉਹਨਾਂ ਨੇ ਵੀ ਇੱਥੇ ਆ ਕੇ ਨਾਲ ਹੀ ਅੰਮ੍ਰਿਤ ਛਕਿਆ। ਉਹ ਥਾਰ, ਇਹ ਇਹਨਾਂ ਦੋਨਾਂ ਕੋਲੇ ਥਾਰ ਵਾਲੇ ਵੱਜਦੇ ਨੇ। ਇਹ ਇੰਨੀ ਕੁ ਇਹ ਪੰਥ ਖਾਲਸੇ ਦੀ ਮੈਂ ਕਹੂੰਗਾ ਭੈਣ ਧੀ ਆ, ਸਾਨੂੰ ਜਿੱਥੇ ਵੀ ਇਹਦੀ ਲੋੜ ਪਈ ਅਸੀਂ ਮਦਦ ਡਟ ਕੇ ਖੜਾਂਗੇ ਭੈਣ ਨਾਲ। ਤੇ ਇੱਕ ਇਹ ਦੇਖੋ ਜੀ, ਇਹਨਾਂ ਦਾ ਕਿੰਨੀ ਦੇਣ ਆ ਸਾਡੇ ਇਸ ਸੰਘਰਸ਼ ਨੂੰ ਜਿਹੜੇ ਅੰਦੋਲਨ ਟੂ ਚੱਲ ਰਿਹਾ। ਪਹਿਲੇ ਤੇਰਾਂ ਤਰੀਕ ਤੋਂ ਗੋਲੇ ਬੰਬ ਵਰਦਿਆਂ 'ਚ ਇਹਨਾਂ ਨੇ ਸਾਡੇ ਟਾਂਕੇ ਪੱਟੀਆਂ ਜਿੱਥੇ ਬਜ਼ੁਰਗਾਂ ਦੇ ਸੱਟਾਂ ਲੱਗਦੀਆਂ ਸੀ ਕੀਤੇ। ਫਿਰ ਇਹਨਾਂ ਨੇ ਅੱਜ ਆਪਣਾ ਇਧਰ ਰੇਲ ਟਰੈਕ ਦਾ ਆਪਣਾ ਨਵਦੀਪ ਹੁਣੀ ਜਿਹੜੇ ਵਾਟਰ ਕੈਨਲ ਵਾਲੇ ਉਹਨਾਂ ਨੂੰ ਚੜਾਉਣ ਦਾ ਸੀਗਾ ਪ੍ਰੋਗਰਾਮ। ਇਹ ਨਾਲ ਵੇਖੋ ਇਹਨਾਂ ਦੇ ਲੱਤ ਤੇ ਸੱਟ ਵੀ ਵੱਜੀ ਹੋਈ, ਤਾਂ ਵੀ ਬਾਵਜੂਦ ਅੱਜ ਆਪਦੀ ਗੱਡੀ ਦੇ ਥਾਰ ਤੇ ਬਹਿ ਕੇ ਫਿਰ ਵੀ ਮੈਡੀਕਲ ਇੱਥੇ ਸਾਰੀ ਸਹੂਲਤ ਲੈ ਕੇ ਆਏ ਆ ਵੀ ਇਹਨਾਂ ਦੇ ਕਿਸਾਨ ਭਰਾਵਾਂ ਦੇ ਕੋਈ ਸੱਟ ਫੇਟ ਵੱਜਦੀ ਤੇ ਮੈਂ ਇਹਨਾਂ ਦੀ ਸੇਵਾ ਤੇ ਮਦਦ ਕਰਾਂ। ਇਹਨਾਂ ਦੀ ਅਸੀਂ ਦੇਣ ਨਹੀਂ ਦੇ ਸਕਦੇ। ਇਹ ਸਾਰੇ ਮੈਂ ਕਹੂੰਗਾ punjab ਤੇ ਸਾਰੇ ਪੰਥ ਦੀ ਭੈਣ ਆ ਤੇ ਇਹਨਾਂ ਦੇ ਅਸੀਂ ਨਾਲ ਖੜਾਂਗੇ। ਪੰਥ ਨੂੰ ਨਾਲ ਖੜਨ ਦੀ ਲੋੜ ਆ, ਇਹਨਾਂ ਦੀ ਜਿੰਨੀ ਵੀ ਹੋ ਸਕੇ ਮਦਦ ਕਰਨ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ ਇਹਦੇ ਬਾਰੇ ਦੱਸੋ ਨਾ ਵੀ ਤੇ ਇੰਨਾ ਤੁਹਾਡੇ ਮਨ ਦੇ ਵਿੱਚ ਜਿਹੜੀ ਸੇਵਾ ਕਰਨ ਦੀ ਭਾਵਨਾ ਕਿਵੇਂ ਪੈਦਾ ਹੋਈ?
ਉਹ ਭਾਜੀ
ਅ, ਜਿੱਦਾਂ ਕਿ ਆਪਾਂ ਬਾਈ ਪ੍ਰੋਫੈਸ਼ਨ ਵੀ ਨਰਸ ਰਹਿ ਚੁੱਕੇ ਹਾਂ ਔਰ ਉਸ ਤੋਂ ਬਾਅਦ ਜਿੱਦਾਂ ਅ, ਤੇਰਾਂ ਫਰਵਰੀ ਤੋਂ ਕਾਲ ਸੀਗੀ ਕਿ ਧਰਨਾ ਲੱਗਣਾ ਹੈ ਸ਼ੰਭੂ ਬਾਰਡਰ ਤੇ ਔਰ ਕੀ ਕੀ ਗਵਰਨਮੈਂਟ ਨੇ ਅ, ਉੱਥੇ ਸਾਰਾ ਤਸ਼ੱਦਦ ਦਾ ਬਣਾਇਆ ਹੋਇਆ ਸੀ ਮਾਹੌਲ, ਉਹ ਆਪਾਂ ਕੁਝ ਵੀਡੀਓਜ਼ ਵੀ ਦੇਖਿਆ ਸੀ, ਜਿਹਦੇ ਕਰਕੇ ਮਨ ਦੇ ਵਿੱਚ ਮੇਰੇ ਸੀਗਾ ਕਿ ਸੇਵਾ ਲਈ ਜਾਣਾ ਚਾਹੀਦਾ। ਔਰ ਸਬੱਬ ਦੇ ਨਾਲ ਨਵਦੀਪ ਦਾ ਮੈਸੇਜ ਗਰੁੱਪ 'ਚ ਵੀ ਆਇਆ, ਸਾਡਾ ਇੱਕ ਫਰੈਂਡ ਗਰੁੱਪ ਸੀਗਾ, ਕਿ ਸੇਵਾ ਲਈ ਮੈਂ ਫਸਟ ਏਡ ਦੀ ਸੇਵਾ ਲਈ ਜਾ ਰਿਹਾ, ਅਗਰ ਕੋਈ ਜਾਣਾ ਚਾਹੁੰਦਾ ਹੈ। ਤੇ ਤੇ ਉਦੋਂ ਮੈਂ ਕਿਹਾ ਸੀ ਮੈਂ ਜਾਣਾ ਚਾਹੁੰਦੀ ਹਾਂ ਔਰ ਆਪਾਂ ਜਲੰਧਰ ਤੋਂ ਆਪਣਾ ਫਸਟ ਏਡ ਦਾ ਸਮਾਨ ਰੈਡੀ ਕਰਕੇ ਅ, ਦੋਨੋਂ ਜਾਣੇ ਤੇਰਾਂ ਤਰੀਕ ਨੂੰ ਸ਼ੰਭੂ ਬਾਰਡਰ ਤੇ ਪਹੁੰਚ ਗਏ ਸੀਗੇ।
ਸਤਿ ਸ਼੍ਰੀ ਅਕਾਲ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਵੀ ਅੰਮ੍ਰਿਤਪਾਨ ਨਾਲ ਹੀ ਕੀਤਾ ਸੀਗਾ?
ਬਿਲਕੁਲ ਜੀ, ਅਸੀਂ ਇਕੱਠੇ ਹੀ ਤਿੰਨ ਤਰੀਕ ਨੂੰ ਅੰਮ੍ਰਿਤਪਾਨ ਕਰਕੇ ਆਏ ਸੀ ਅਨੰਦਪੁਰ ਸਾਹਿਬ ਵਿਖੇ ਜੀ। ਹਾਂਜੀ।
ਕੀ ਮਨ ਦੇ ਵਿੱਚ ਆਇਆ ਵੀ ਤੁਸੀਂ ਅੰਮ੍ਰਿਤ ਛਕਿਆ ਜੀ?
ਅਹ ਮਨ ਦੇ ਵਿੱਚ ਦੇਖੋ ਬਾਈ ਜੀ, punjab ਦਾ ਪੁੱਤਰ ਹੋਣ ਦੇ ਨਾਤੇ ਹਰੇਕ punjab ਵਾਸੀ ਨੂੰ ਪਤਾ ਆ ਜਿਹੜਾ ਆਪਣੇ ਗੁਰੂ ਤੋਂ ਮੇ- ਬੇਮੁਖ ਹੋਇਆ ਜਾਂ ਜਿਹਨੇ ਜਿਹੜਾ ਸਿੱਖੀ ਸਰੂਪ 'ਚ ਨਹੀਂ ਹੈਗਾ ਕਿ ਸਾਡੇ ਗੁਰੂਆਂ ਦੀ ਕੀ ਦੇਣ ਸੀ, ਸਾਡਾ ਇਤਿਹਾਸ ਕੀ ਆ। ਹਰੇਕ ਦੇ ਦਿਮਾਗ 'ਚ ਇਹ ਤਾਂ ਪਤਾ ਹੈ ਵੀ ਅਸੀਂ ਗਲਤ ਰਾਹ ਤੇ ਚੱਲ ਚੱਲ ਗਏ ਆ। ਉਹ ਸਹੀ ਰਾਹ ਤੇ ਆਉਣਾ ਕਦੋਂ ਆ, ਉਹ ਮਹਾਰਾਜ ਦਾ ਹੁਕਮ ਆ ਜਾਂ ਆਪਣੀ ਮਰਜ਼ੀ ਆ। ਸੋ ਮੈਨੂੰ ਲੱਗਾ ਵੀ ਜਾਂ ਮਹਾਰਾਜ ਦਾ ਹੁਕਮ ਹੋਇਆ ਜਾਂ ਉਹਦਾ ਅ, ਸਿਰ ਤੇ ਹੱਥ ਆ ਗਿਆ ਵੀ ਅਸੀਂ ਉਹਦੇ ਅ, ਸਰੂਪ 'ਚ ਆ ਗਏ, ਸਿੱਖੀ ਸਰੂਪ 'ਚ ਆ ਗਏ ਜਾਂ ਉਹਦੇ ਦਿੱਤੇ ਹੋਏ ਬਾਣੇ 'ਚ ਅਸੀਂ ਪਹੁੰਚ ਗਏ। ਸੋ ਇਹ ਇਹ ਰੱਬ ਜਾਣੇ ਜੀ ਕੀ ਕਲਾ ਵਰਤੀ ਹੈ ਜੀ ਸਾਨੂੰ, ਮੈਨੂੰ ਇੰਨਾ ਸਮਝ ਨਹੀਂ ਲੱਗੀ ਕੀ ਹੋਇਆ ਜੀ, ਪਰ ਹੋਇਆ ਬਹੁਤ ਵਧੀਆ।
ਹੁਣ ਤੁਹਾਡੇ ਘਰ-ਬਾਰ ਚ ਕੌਣ ਹੈ ਜੀ?
ਮੇਰੇ ਘਰ ਵ- ਮੇਰੇ ਇੱਥੇ ਇੰਡੀਆ 'ਚ ਤਾਂ ਮੈਂ ਇਕੱਲਾ ਹੀ ਰਹਿ ਰਿਹਾ ਜੀ, ਮੇਰੇ ਮੰਮੀ ਡੈਡੀ ਬ੍ਰਦਰ ਸਾਰੇ ਅਮਰੀਕਾ 'ਚ ਨੇ ਜੀ। ਹਾਂਜੀ, ਮੈਂ ਇੱਥੇ ਇਕੱਲਾ।
ਤੁਸੀਂ ਫਿਰ ਉਰੇ ਡਟੇ ਹੋ ਇੰਨੇ ਟਾਈਮ ਦੇ?
ਬਿਲਕੁਲ ਜੀ, ਫੇਰ ਮੈਂ ਇਕੱਲਾ ਅਹ, ਇਕੱਲਾ ਸੀ ਤਾਂ ਮੈਂ ਇੱਥੇ ਡਟਿਆ ਹੋਇਆ ਜੀ ਇੱਥੇ। ਬਿਲਕੁਲ ਜੀ, ਸੇਵਾ ਕਰ ਰਹੇ ਹਾਂ, ਮਹਾਰਾਜ ਨੇ ਜਿੱਦਾਂ ਸੇਵਾ ਲਾਈ ਸੇਵਾ ਕਰੀ ਜਾਂਦੇ ਆ ਜੀ। ਹਾਂਜੀ।
ਕਿਵੇਂ ਲੱਗ ਰਿਹਾ ਹੈ ਅੰਦੋਲਨ ਵਿੱਚ ਰਹਿ ਕੇ, ਇੰਨੇ ਟਾਈਮ ਦੇ ਲ- ਰਹਿ ਰਹੇ ਹੋ, ਕੀ ਫੀਲ ਹੁੰਦਾ ਫਿਰ?
ਅ, ਬਹੁਤ ਵਧੀਆ ਵੀ ਲੱਗਦਾ ਹੈ, ਸੰਗਤਾਂ ਨਾਲ ਜਿੱਦਾਂ ਪਿਆਰ ਮਿਲਦਾ ਹੈ ਔਰ ਦੁੱਖ ਇਸ ਗੱਲ ਦਾ ਲੱਗਦਾ ਹੈ ਕਿ ਜਿੱਦਾਂ ਅ, ਜਿਹੜੇ ਸਾਡੇ ਅੰਨਦਾਤਾ ਹੈ ਉਹ ਸੜਕਾਂ ਤੇ ਬੈਠੇ ਹੋਏ ਹੈ। ਸਰਕਾਰ ਨੂੰ ਜਿੰਨੀ ਜਲਦੀ ਹੋ ਸਕੇ ਕੰਪਰੋਮਾਈਜ਼ ਕਰਨਾ ਚਾਹੀਦਾ ਤਾਂ ਕਿ ਸਾਰੇ ਸੁੱਖੀ ਸਾਂਦੀ ਆਪਣੇ ਘਰਾਂ ਨੂੰ ਪਰਤਣ।
ਹਮ, ਤੇ ਇਹਦੇ ਬਾਰੇ ਕੀ ਕਹੋਗੇ, ਜਿਹੜਾ ਰੇ- ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਹੁਣ ਨਵਦੀਪ ਜਲਬੇੜਾ ਦੀ ਰਿਹਾਈ ਲਈ, ਉਹਨੂੰ ਛੱਡਿਆ ਨਹੀਂ ਜਾ ਰਿਹਾ, ਉਹਨੂੰ ਵੀ ਗ੍ਰਿਫਤਾਰ ਕੀਤਾ ਹੋਇਆ ਹੈ। ਪਹਿਲਾਂ ਮੀਟਿੰਗਾਂ ਵੀ ਹੋਈਆਂ ਨੇ ਤਾਂ ਛੱਡਿਆ ਨਹੀਂ ਗਿਆ, ਤੇ ਹੁਣ ਦੁਬਾਰਾ ਇਹਨਾਂ ਨੇ ਆਖਰ ਵਿੱਚ ਤੇ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ।
ਹਾਂਜੀ, ਵੈਸੇ ਉੱਦਾਂ ਮੈਨੂੰ ਇਹਨਾਂ ਚੀਜ਼ਾਂ ਬਾਰੇ ਇੰਨੀ ਨੌਲੇਜ ਨਹੀਂ ਹੈ, ਇੰਨੀ ਸੋਝੀ ਨਹੀਂ ਹੈ, ਬਟ ਜਿੱਦਾਂ ਜਿੱਦਾਂ ਆਪਣੇ ਕਿਸਾਨ ਵੀਰ ਅੱਗੇ ਵੱਧਦੇ ਆ, ਚਾਹੇ ਉਹ ਕਿਤੇ ਵੀ ਜਾਂਦੇ ਆ, ਆਪਾਂ ਉਹਨਾਂ ਦੇ ਨਾਲ ਉਸੇ ਤਰ੍ਹਾਂ ਅੱਗੇ ਵੱਧਦੇ ਹਾਂ ਔਰ ਇੱਦਾਂ ਹੀ ਅੱਗੇ ਵੱਧਦੇ ਰਵਾਂਗੇ। ਮੋਰਚਾ ਫਤਿਹ ਕਰਕੇ ਜਲਦ ਤੋਂ ਜਲਦ ਆਪਣੇ ਆਪਣੇ ਘਰਾਂ ਨੂੰ ਪਹੁੰਚਾਂਗੇ।
ਤੇ ਇੰਡੀਆ ਦੇ ਵਿੱਚ ਫਿਰ ਕਿਹਨੂੰ ਅਗਲਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ?
ਮੈਂ ਇਹਦੇ ਬਾਰੇ ਅ, ਹਜੇ ਕੋਈ ਵੀ ਟਿੱਪਣੀ ਨਹੀਂ ਕਰਨਾ ਚਾਹੁੰਦੀ ਜਾਂ ਕਿਉਂਕਿ ਅ, ਇਹ ਗੱਲਾਂ ਅ, ਅਗਰ ਨਾ ਹੀ ਸੋਸ਼ਲ ਮੀਡੀਆ ਤੇ ਬੋਲੀਆਂ ਜਾਣ ਤੇ ਸਾਡੀ ਪਹੁੰਚ ਤੋਂ ਬਾਹਰ।
ਨਹੀਂ, ਫਿਰ ਵੀ ਕੀ ਲੱਗ ਰਿਹਾ ਵੀ ਮੁਕਾਬਲਾ ਦੇ ਪਾਉਣਗੇ ਜਿਹੜੇ ਰਾਹੁਲ ਗਾਂਧੀ? ਤੁਹਾਨੂੰ ਕੀ ਲੱਗਦਾ ਇੰਡੀਆ ਗਠਬੰਧਨ ਆ ਜਿਹੜਾ ਬਣਿਆ, ਮੋਦੀ ਨੂੰ ਟਾਕਰਾ ਦੇ ਸਕਦਾ?
ਅਹ ਅਹ ਜਿਸ ਹਿਸਾਬ ਦਾ ਤਾਮਾ ਜਾਮਾ ਬਣਿਆ ਹੋਇਆ ਬੀਜੇਪੀ ਦਾ, ਕਿਉਂਕਿ ਸਾਰਾ ਕੁਝ ਬੀਜੇਪੀ ਦੇ ਅੰਡਰ ਹੋਇਆ ਪਿਆ, ਮੈਨੂੰ ਲੱਗਦਾ ਨਹੀਂ ਕਿ ਹੋਰ ਕੋਈ ਪਾਰਟੀ ਇਹਨਾਂ ਨੂੰ ਟੱਕਰਾ ਦੇ ਸਕਦੀ ਆ। ਅਹ ਉਹਨਾਂ ਦਾ ਇੱਕ ਅਹ ਬਹੁਤ ਵੱਡੇ ਲੈਵਲ ਤੇ ਆਪਣਾ ਅਹ ਚਲਾ ਰਿਹਾ ਬੀਜੇਪੀ, ਕਿਉਂਕਿ ਬੀਜੇਪੀ ਨੂੰ ਟੱਕਰਾ ਦੇਣਾ ਮੈਨੂੰ ਲੱਗਦਾ ਕਾਂਗਰਸ ਦੇ ਵੱਸ ਦੀ ਗੱਲ ਰਹੀ ਨਹੀਂ ਹੁਣ।
ਇੰਨੀ ਮਜ਼ਬੂਤ ਪਾਰਟੀ ਕਿਵੇਂ ਕਿਵੇਂ ਦੇਖਦੇ ਹੋ, ਕਿਉਂ ਬਣ ਗਈ ਇੰਨੀ ਮਜ਼ਬੂਤ ਮਜ਼ਬੂਤ ਪਾਰਟੀ ਵੀ ਜਿਹੜੀ ਕੋਈ ਪਾਰਟੀ ਨੂੰ ਟਾਕਰਾ ਨਹੀਂ ਦੇ ਸਕਦੀ?
ਅਹ ਜਿਨ੍ਹਾਂ ਦੀਆਂ ਰਣਨੀਤੀਆਂ ਗਲਤ ਬਣ ਜਾਣ ਹਨਾ, ਜਾਂ ਤਸ਼ੱਦਦ ਕਰਨ ਵਾਲੀਆਂ ਬਣਨ, ਉਹ ਫਿਰ ਮਜ਼ਬੂਤ ਹੋ ਹੀ ਜਾਂਦੇ ਆ, ਕਿਉਂਕਿ ਮਾੜਾ ਬੰਦਾ ਤਾਂ ਕਿਸੇ ਤੇ ਧੱਕਾ ਵੀ ਨਹੀਂ ਕਰ ਸਕਦਾ, ਤਾਂ ਤਸ਼ੱਦਦ ਵੀ ਨਹੀਂ ਕਰ ਸਕਦਾ। ਸੋ ਜਿਹੜੇ ਬੰਦੇ ਇਹੋ ਜਿਹੇ ਹੋਣ, ਉਹ ਤਾਕਤ 'ਚ ਆਪਣੇ ਆਪ ਹੀ ਆ ਜਾਂਦੇ ਆ। ਉਹ ਗਲਤ ਬੰਦੇ ਨੂੰ ਕਹਿੰਦੇ ਜ਼ਿਆਦਾ ਸਪੋਰਟ ਮਿਲ ਜਾਂਦੀ। ਅੱਜ ਕੱਲ੍ਹ ਜਿਹੜਾ ਮਾੜਾ ਉਹ ਵੱਧਦਾ ਆ, ਜਿਹੜਾ ਚੰਗਾ ਆ ਉਹਨੂੰ ਹਰੇਕ ਕੋਈ ਮਾਰਨ ਨੂੰ ਜਾਂ ਲਤਾੜਿਆ ਜਾਂਦਾ ਆ।
ਲਾਸਟ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲਾਸਟ ਵਿੱਚ ਇਹੀ ਆ ਜੀ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਇਹਨਾਂ ਨੂੰ ਵੀ। ਜਿੱਦਾਂ ਹੁਣ ਮੈਂ ਆ, ਮੈਨੂੰ ਇਹ ਲੱਗਦਾ ਜੇ ਐਮ ਐਸ ਪੀ ਮਿਲ ਗਈ, ਮੈਂ ਪੰਜਾਬ ਛੱਡ ਕੇ ਨਹੀਂ ਜਾਊਂਗਾ, ਮੈਂ ਇੱਥੇ ਆਪਣੀ ਖੇਤੀ ਕਰ ਲਊਂਗਾ ਜੀ। ਸੋ ਇਹੋ ਜਿਹੇ ਬਹੁਤ ਆ ਜਿਹੜਾ ਪੰਜਾਬ ਖਾਲੀ ਹੋਣ ਦੀ ਇਹ ਵੀ ਇੱਕ ਵਜ੍ਹਾ ਆ। ਖੇਤੀ 'ਚੋਂ ਬਚਦਾ ਕੁਛ ਨਹੀਂ ਉਹ, ਜੇ ਖੇਤੀ 'ਚੋਂ ਕੁਛ ਬਚਣ ਲੱਗ ਜਾਏ ਤਾਂ ਬਾਹਰ ਨੂੰ ਨਾ ਦੌੜੀਏ ਅਸੀਂ ਵੀ, ਅਸੀਂ ਆਪਣੇ ਮੁਲਕ 'ਚ ਰਹਿ ਕੇ ਆਪਣਾ ਸਾਰਾ ਕੁਛ ਘਰ ਬਾਰ ਬਣਿਆ ਹੋਇਆ, ਜ਼ਮੀਨਾਂ ਹੈਗੀਆਂ, ਖੇਤੀ ਕਰੀਏ। ਸੋ ਸਰਕਾਰ ਨੂੰ ਸੋਚਣਾ ਚਾਹੀਦਾ ਇੱਥੇ ਪੰਜਾਬ ਬਾਰੇ ਵੀ। ਪੰਜਾਬ ਨੂੰ ਇੱਕ ਇੱਕ ਤਰੀਕੇ ਨਾਲ, ਇਸ ਸਕੀਮ ਨਾਲ ਖਾਲੀ ਕਰਾਇਆ ਜਾ ਰਿਹਾ ਆ। ਕੋਈ ਇੱਕ ਪੀੜ੍ਹੀ ਬਾਹਰ ਤਾਂ ਚਾੜਤੀ ਆ, ਜਹਾਜ਼ ਚਾੜਤੀ ਆ, ਇੱਕ ਪੀੜ੍ਹੀ ਨਸ਼ਿਆਂ 'ਚ ਵਾੜਤੀ ਆ, ਤੇ ਇਹੋ ਤਾਂ ਇਸ ਤਰ੍ਹਾਂ ਦਾ ਪੰਜਾਬ ਖਤਮ ਹੋ ਜਾਏਗਾ। ਸੋ ਪੰਜਾਬ ਨੂੰ ਖਤਮ ਕਰਨ ਦੀ ਸੋਚ ਜਿਹੜੀ ਆ ਬੰਦ ਕਰ ਦੇਣੀ ਚਾਹੀਦੀ ਆ, ਇਹਦਾ ਸੋਚਣਾ ਚਾਹੀਦਾ ਹੈ ਕੋਈ ਪੰਜਾਬ ਬਾਰੇ ਵੀ।
ਤੁਹਾਡਾ ਕੀ ਮੈਸੇਜ ਹੈ ਲਾਸਟ ਵਿੱਚ?
ਮੈਂ ਇਹ ਮੈਸੇਜ ਦੇਣਾ ਚਾਹੂੰਗੀ, ਜਿੱਦਾਂ ਕਿ ਨਵਦੀਪ ਨੇ ਕਿਹਾ ਕਿ ਅ, ਅਗਰ ਜ- ਆਪਣੀ ਜਿਹੜੀ ਇੱਕ ਪੀੜ੍ਹੀ ਆਲਰੇਡੀ ਬਾਹਰ ਜਾ ਚੁੱਕੀ ਹੈ, ਸੋ ਐਮਐਸਪੀ ਜਿੰਨੀ ਜਲਦੀ ਹੋ ਸਕੇ ਕੰਪਰੋਮਾਈਜ਼ ਕਰਕੇ ਦੇ ਦੇਣੀ ਚਾਹੀਦੀ ਹੈ। ਇੱਕ ਬਿਲਕੁਲ ਜੈਨੂਅਨ ਮੰਗ ਹੈ। ਅਗਰ ਆਪਾਂ ਡਾਊਨ ਟੂ ਅਰਥ ਆ ਕੇ ਦੇਖੀਏ ਵੀ ਗਰਾਊਂਡ ਲੈਵਲ ਤੇ ਆ ਕੇ ਜਦੋਂ ਆਪਾਂ ਸਾਰੀਆਂ ਚੀਜ਼ਾਂ ਨੂੰ ਨੋਟਿਸ ਕਰਦੇ ਹਾਂ, ਇਹ ਕੋਈ ਹੋਰ ਚੀਜ਼ਾਂ ਲੱਗਦੀਆਂ, ਔਰ ਜਿਹੜੇ ਜਿਹੜੇ ਘਰਾਂ 'ਚ ਬਹਿ ਕੇ ਦੇਖਦੇ ਆ ਉਹਨਾਂ ਨੂੰ ਕੁਝ ਹੋਰ ਲੱਗਦਾ ਹੈ। ਕਈ ਸੋਚਦੇ ਆ ਵੀ ਕਿਸਾਨ ਇੱਦਾਂ ਹੀ ਬੈਠੇ ਆ ਸੜਕਾਂ ਤੇ, ਹਨਾ, ਤੇ ਬਟ ਇੱਦਾਂ ਨਹੀਂ ਹੈ। ਤੁਸੀਂ ਇੱਥੇ ਆ ਕੇ ਉਹਨਾਂ ਦੇ ਲੈਵਲ ਤੇ ਆ ਕੇ ਸੋਚ ਕੇ ਦੇਖੋ ਕਿ ਉਹਨਾਂ ਦੀ ਸੋਚ ਕੀ ਹੈ, ਔਰ ਘਰ ਬੈਠ ਕੇ ਕਿਸੇ ਨੂੰ ਜੱਜ ਕਰਨਾ ਈਜ਼ੀ ਹੁੰਦਾ, ਬਟ ਜਦੋਂ ਇੱਥੇ ਆਪ ਆਪ ਆ ਕੇ ਗਰਾਊਂਡ ਲੈਵਲ ਤੇ ਦੇਖਿਆ ਜਾਂਦਾ ਹੈ, ਉਦੋਂ ਚੀਜ਼ਾਂ ਹੋਰ ਹੁੰਦੀਆਂ। ਸੋ ਸਾਰਿਆਂ ਦਾ ਸਹਿਯੋਗ ਬਹੁਤ ਜ਼ਿਆਦਾ ਜ਼ਰੂਰੀ ਹੈ। ਜੋ ਘਰ 'ਚ ਬੈਠੇ ਨੇ ਉਹ ਵੀ ਜਲਦ ਤੋਂ ਜਲਦ ਵੱਧ ਚੜ੍ਹ ਕੇ ਇੱਥੇ ਜ਼ਰੂਰ ਪਹੁੰਚਣ।
ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ। ਧੰਨਵਾਦ। ਸ਼ਾਟ ਲੈ ਲਾ ਇਹਨਾਂ, ਸ਼ਾਟ ਲੈ ਲਾ ਨਾ ਤੂੰ। ਦੋਨਾਂ ਮਤ।